ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਅੱਜ ਪੂਰਨਮਾਸ਼ੀ ਦੀ ਰਾਤ ਨੂੰ ਇੱਕ ਦਿਨ ਹੀ ਇਹ ਉਪਾਅ 7 ਲਾਲ ਮਿਰਚਾਂ ਦਾ ਕਰ ਲੈਂਦੇ ਹੋ, ਤੁਹਾਡੇ ਘਰ ਵਿੱਚ ਪੈਸਾ ਫਿਰ ਆਪ ਚੱਲ ਕੇ ਆਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਬਣੀ ਰਹੇ। ਆਓ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਅੱਜ ਪੂਰਨਮਾਸ਼ੀ ਦੀ ਰਾਤ ਨੂੰ ਜੇਕਰ ਤੁਸੀਂ ਲਾਲ ਮਿਰਚਾਂ ਦਾ ਇਹ ਉਪਾਅ ਕਰ ਲੈਂਦੇ ਹੋ, ਫਿਰ ਮੰਨ ਕੇ ਚੱਲੋ ਸਾਡੀ ਜ਼ਿੰਦਗੀ ਦੀਆਂ ਜ਼ਿਆਦਾਤਰ ਪਰੇਸ਼ਾਨੀਆਂ ਹਮੇਸ਼ਾ ਲਈ ਖਤਮ ਹੋ ਜਾਣਗੀਆਂ। ਇਹ ਸਮੱਸਿਆ ਭਾਵ ਕਿ ਧਨ ਦੀ ਬਰਕਤ ਨੂੰ ਲੈ ਕੇ ਹੋਣ ਵਾਲੀ ਬੁਰੀ ਨਜ਼ਰ ਨੂੰ ਵੀ ਲੈ ਕੇ ਹੋਣ ਵਾਲੇ ਦੁਸ਼ਮਣ ਜਿਹੜੇ ਹਨ, ਜਿਹੜੇ ਤੁਹਾਡੀ ਜ਼ਿੰਦਗੀ ਵਿੱਚ ਜਿਵੇਂ ਕਿ ਤੁਸੀਂ ਕਿਸੇ ਦੁੱਖ ਪਰੇਸ਼ਾਨੀ ਦੇ ਵਿੱਚੋਂ ਲੰਘ ਰਹੇ ਹੋ, ਕਿਸੇ ਆਪਣਿਆਂ ਕਰਕੇ ਜਾਂ ਫਿਰ ਆਪਣੇ ਦੁਸ਼ਮਣਾਂ ਦੇ ਕਰਕੇ, ਜੇਕਰ ਤੁਹਾਨੂੰ ਇਹ ਸ਼ੱਕ ਪੈਂਦਾ ਹੈ ਕਿਸੇ ਨੇ ਤੁਹਾਡੇ ਉੱਪਰ ਜਾਂ ਤੁਹਾਡੇ ਘਰ ਦੇ ਉੱਪਰ ਕੁਝ ਕਰਵਾ ਦਿੱਤਾ ਹੈ, ਤੁਹਾਡੇ ਘਰ ਦੀਆਂ ਸਮੱਸਿਆਵਾਂ ਜਿਹੜੀਆਂ ਹਨ ਬਹੁਤ ਜ਼ਿਆਦੀਆਂ ਹਨ, ਉਹ ਸਮੱਸਿਆਵਾਂ ਹਮੇਸ਼ਾ ਲਈ ਖਤਮ ਹੋ ਜਾਣਗੀਆਂ। ਤੁਸੀਂ ਕਿਸੇ ਵੀ ਦੁੱਖ ਜੇਕਰ ਪਰੇਸ਼ਾਨੀ ਵਿੱਚੋਂ ਲੰਘ ਰਹੇ ਹੋ ਤਾਂ ਇਸ ਕਰਕੇ ਫਿਰ ਆਪਣੇ ਦੁਸ਼ਮਣਾਂ ਦੇ ਕਰਕੇ ਜੇਕਰ ਤੁਹਾਨੂੰ ਇਹ ਸ਼ੱਕ ਪੈਦਾ ਹੁੰਦਾ ਹੈ ਕਿ ਕਿਸੇ ਨੇ ਕੁਝ ਕਰਵਾ ਦਿੱਤਾ ਹੈ, ਤਾਂ ਤੁਹਾਡੀਆਂ ਇਹ ਸਾਰੀਆਂ ਪਰੇਸ਼ਾਨੀਆਂ ਹਮੇਸ਼ਾ ਲਈ ਖਤਮ ਹੋ ਜਾਣਗੀਆਂ। ਫਿਰ ਲਾਲ ਮਿਰਚਾਂ ਦਾ ਇਹ ਉਪਾਅ ਤੁਸੀਂ ਅੱਜ ਪੂਰਨਮਾਸ਼ੀ ਦੀ ਰਾਤ ਨੂੰ ਕਰ ਲੈਣਾ ਹੈ। ਉਹਨਾਂ ਦੇ ਲੋਕਾਂ ਲਈ ਇਹ ਵਰਦਾਨ ਵਾਂਗ ਸਾਬਿਤ ਹੋ ਜਾਵੇਗਾ। ਅੱਜ ਤੁਹਾਡੇ ਨਾਲ ਲਾਲ ਮਿਰਚ ਸੰਬੰਧੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਲੇ ਹਾਂ ਤੇ ਜੋ ਉਪਾਅ ਹੋਣਗੇ, ਭਾਵ ਕਿ ਤੁਸੀਂ ਕਿਸੇ ਵੀ ਪ੍ਰਕਾਰ ਦੀ ਜੇਕਰ ਕੋਈ ਸਮੱਸਿਆ ਤੁਹਾਡੀ ਹੋਵੇਗੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ 3 ਉਪਾਅ ਦੱਸਣ ਵਾਲੇ ਹਾਂ ਜੋ ਤੁਹਾਡੇ ਨਾਲ ਸਾਂਝੇ ਕਰਾਂਗੇ। ਤੇ ਸਾਧ ਸੰਗਤ ਜੀ, ਜੋ ਵੀ ਸਮੱਸਿਆ ਹੈ ਲਾਲ ਮਿਰਚਾਂ ਦੇ ਉਪਾਅ ਨਾਲ ਤੁਹਾਡੀ ਦੂਰ ਹੋ ਜਾਵੇਗੀ। ਜਿਵੇਂ ਤੁਹਾਡੀ ਪਰੇਸ਼ਾਨੀ ਹੈ ਧਨ ਸੰਬੰਧੀ ਜਾਂ ਫਿਰ ਕਾਰੋਬਾਰ ਦੇ ਨਾਲ ਸੰਬੰਧਿਤ, ਤੁਸੀਂ ਦੁਕਾਨਦਾਰ ਹੋ, ਦੁਕਾਨ ਸੰਬੰਧੀ ਕੋਈ ਪਰੇਸ਼ਾਨੀ ਹੈ ਜਾਂ ਫਿਰ ਪਰਿਵਾਰ ਦੇ ਸੰਬੰਧੀ ਕਿਸੇ ਤਰ੍ਹਾਂ ਦਾ ਕੋਈ ਰੋਗ ਕਿਸੇ ਨੂੰ ਲੱਗਾ ਹੋਇਆ ਹੈ, ਇਸ ਰੋਗ ਦੇ ਕਾਰਨ ਤੁਸੀਂ ਬਹੁਤ ਹੀ ਜ਼ਿਆਦਾ ਡਾਕਟਰਾਂ ਦੇ ਜਾ ਚੁੱਕੇ ਹੋ, ਬਹੁਤ ਪੈਸਾ ਤੁਹਾਡਾ ਖਰਚ ਹੋ ਚੁੱਕਾ ਹੈ, ਇਸ ਰੋਗ ਕਾਰਨ ਤੁਸੀਂ ਦਰ ਦਰ ਤੇ ਭਟਕਦੇ ਫਿਰਦੇ ਹੋ, ਫਿਰ ਇਹ ਉਪਾਅ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਕਾਰਗਰ ਸਾਬਿਤ ਹੋ ਜਾਵੇਗਾ। ਲਾਲ ਮਿਰਚ ਇੱਕ ਅਜਿਹਾ ਚੀਜ਼ ਹੈ ਜੀ ਜੋ ਟੋਟਕੇ ਦੇ ਵਿੱਚ ਜਾਂ ਫਿਰ ਕਿਸੇ ਉਪਾਅ ਵਿੱਚ ਜੇਕਰ ਇਸ ਦਾ ਇਸਤੇਮਾਲ ਕੀਤਾ ਜਾਵੇ ਬੜੀ ਹੀ ਕਾਰਗਰ ਸਾਬਿਤ ਹੁੰਦੀ ਹੈ। ਇਹ ਫਿਰ ਕਿਸੇ ਵੀ ਸਮੱਸਿਆ ਨੂੰ ਖਤਮ ਕਰਨ ਦੀ ਤਾਕਤ ਰੱਖਦੀ ਹੈ। ਸੋ ਇਸ ਲਈ ਤੁਹਾਨੂੰ ਇਸ ਉਪਾਅ ਦਾ ਪੂਰਾ ਹੀ ਸੁਣ ਲੈਣਾ ਬਹੁਤ ਜ਼ਰੂਰੀ ਹੋਵੇਗਾ, ਤੁਹਾਨੂੰ ਨਵੀਂ ਜਾਣਕਾਰੀ ਪ੍ਰਾਪਤ ਹੋ ਜਾਵੇਗੀ, ਕਿਉਂਕਿ ਸਾਧ ਸੰਗਤ ਜੀ ਇਹ ਉਪਾਅ ਬੜਾ ਹੀ ਖਾਸ ਤੁਹਾਡੇ ਲਈ ਸਾਬਿਤ ਹੋਵੇਗਾ।
ਜੇਕਰ ਤੁਸੀਂ ਪੂਰੀ ਵਿਧੀ ਵਿਧਾਨ ਦੇ ਨਾਲ ਇਸ ਉਪਾਅ ਨੂੰ ਸਮਝ ਕੇ ਕਰ ਲੈਂਦੇ ਹੋ, ਤੁਹਾਡੀਆਂ ਸਾਰੀਆਂ ਸਮੱਸਿਆਵਾਂ ਜਿਹੜੀਆਂ ਹਨ ਉਹ ਖਤਮ ਹੋ ਜਾਣਗੀਆਂ। ਅੱਜ ਦੀ ਵੀਡੀਓ ਨੂੰ ਇਸ ਲਈ ਤੁਸੀਂ ਜ਼ਰੂਰ ਪੂਰਾ ਸੁਣਨਾ ਹੈ ਅਤੇ ਕਮੈਂਟ ਬਾਕਸ ਦੇ ਵਿੱਚ ਆਪਣੀ ਪਰੇਸ਼ਾਨੀ ਵੀ ਲਿਖ ਸਕਦੇ ਹੋ, ਜੋ ਕਿ ਇਸ ਪਰੇਸ਼ਾਨੀ ਦਾ ਹੱਲ ਅੱਜ ਦੇ ਉਪਾਅ ਨਾਲ ਹੋ ਜਾਵੇਗਾ। ਸਾਧ ਸੰਗਤ ਜੀ, ਅਸੀਂ ਸਾਰੇ ਹੀ ਆਪਣੇ ਘਰਾਂ ਵਿੱਚ ਪਾਠ ਪੂਜਾ ਕਰਦੇ ਹਾਂ, ਬੰਦਗੀ ਕਰਦੇ ਹਾਂ, ਚਾਹੇ ਅਸੀਂ ਪਰਮਾਤਮਾ ਨੂੰ ਮੰਨਦੇ ਹਾਂ ਜਾਂ ਫਿਰ ਕਿਸੇ ਵੀ ਦੇਵੀ ਦੇਵਤੇ ਨੂੰ ਮੰਨਦੇ ਹਾਂ। ਬੰਦਗੀ ਕਰਦੇ ਹਾਂ, ਚਾਹੇ ਅਸੀਂ ਪਰਮਾਤਮਾ ਨੂੰ ਮੰਨਦੇ ਹਾਂ ਜਾਂ ਫਿਰ ਕਿਸੇ ਦੇਵੀ ਦੇਵਤੇ ਨੂੰ ਮੰਨਦੇ ਹਾਂ। ਇੰਨੀ ਪੂਜਾ ਕਰਨ ਦੇ ਬਾਵਜੂਦ ਹੀ ਸਾਡੇ ਜ਼ਿੰਦਗੀ ਵਿੱਚੋਂ ਦੁੱਖ ਜਿਹੜੇ ਹਨ ਨਹੀਂ ਜਾਂਦੇ। ਬਹੁਤ ਸਾਰੇ ਲੋਕ ਕਮੈਂਟ ਕਰਦੇ ਆ ਜੀ, ਅਸੀਂ ਪਾਠ ਵੀ ਕਰਦੇ ਹਾਂ, ਬੰਦਗੀ ਵੀ ਕਰਦੇ ਹਾਂ, ਫਿਰ ਵੀ ਸਾਡੀ ਜ਼ਿੰਦਗੀ ਦੁੱਖਾਂ ਨਾਲ ਭਰੀ ਪਈ ਹੈ। ਉਹ ਆਖਦੇ ਹਨ ਕਿ ਕਈ ਸਾਲਾਂ ਤੋਂ ਸਮੱਸਿਆਵਾਂ ਇਹੋ ਜਿਹੀਆਂ ਚੱਲ ਰਹੀਆਂ ਹਨ ਕਿ ਸਾਡੇ ਘਰ ਦੇ ਵਿੱਚ ਧਨ ਦੀ ਕਮੀ ਹੋ ਰਹੀ ਹੈ, ਸਾਡੇ ਕਾਰੋਬਾਰ ਵਿੱਚ ਕਮੀ ਹੈ, ਕਾਰੋਬਾਰ ਰੁਕ ਚੁੱਕਿਆ ਹੈ, ਸਾਡੇ ਘਰ ਵਿੱਚ ਕਲੇਸ਼ ਰਹਿੰਦਾ ਹੈ। ਫਿਰ ਇਹ ਅਸੀਂ ਅੱਜ ਉਪਾਅ ਤੁਹਾਨੂੰ ਦੱਸਣ ਵਾਲੇ ਹਾਂ। ਇਸ ਵਿੱਚ ਵੱਡਾ ਕਾਰਨ ਤੁਹਾਡੇ ਦੁਸ਼ਮਣ ਜੋ ਲੋਕ ਹਨ, ਜੋ ਲੋਕ ਤੁਹਾਡੇ ਤੋਂ ਨਫ਼ਰਤ ਕਰਦੇ ਹਨ, ਉਹ ਚਾਹੇ ਤੁਹਾਡੇ ਆਪਣੇ ਹਨ ਭਾਵੇਂ ਬੇਗਾਨੇ ਹਨ। ਜਦੋਂ ਕੋਈ ਇਨਸਾਨ ਕਿਸੇ ਨੂੰ ਵੇਖ ਕੇ ਖੁਸ਼ ਨਹੀਂ ਹੁੰਦਾ, ਫਿਰ ਉਹ ਇਨਸਾਨ ਦੇ ਬੋਲਣ ਕਰਕੇ ਨਕਾਰਾਤਮਕ ਊਰਜਾ ਤੁਹਾਡੇ ਘਰ ਵਿੱਚ ਦੁੱਖ, ਕਲੇਸ਼ ਤੇ ਪਰੇਸ਼ਾਨੀ ਦਾ ਕਾਰਨ ਬਣ ਜਾਂਦੇ ਹਨ। ਤੁਹਾਡੇ ਘਰ ਵਿੱਚ ਦੁੱਖ ਕਲੇਸ਼ ਆਪਣੇ ਆਪ ਹੀ ਆਉਣੇ ਸ਼ੁਰੂ ਹੋ ਜਾਂਦੇ ਹਨ। ਅਸੀਂ ਆਪਣੇ ਘਰ ਦੇ ਵਿੱਚ ਲਾਲ ਮਿਰਚਾਂ ਦਾ ਇਸਤੇਮਾਲ ਤਾਂ ਕਰਦੇ ਹੀ ਰਹਿੰਦੇ ਹਾਂ, ਪਰ ਲਾਲ ਮਿਰਚਾਂ ਸਿਰਫ ਸਾਡੀ ਰਸੋਈ ਵਿੱਚ ਇਸਤੇਮਾਲ ਨਹੀਂ ਹੁੰਦੀਆਂ। ਜੇਕਰ ਅਸੀਂ ਇਸ ਦਾ ਪ੍ਰਯੋਗ ਸਹੀ ਵਿਧੀ ਨਾਲ ਕਰ ਲਵਾਂਗੇ, ਫਿਰ ਅਸੀਂ ਹਰ ਸਮੱਸਿਆ ਦਾ ਹੱਲ ਕਰ ਸਕਦੇ ਹਾਂ। ਇਸ ਲਈ ਖੂਬ ਮਿਹਨਤ ਕਰਕੇ ਸਫਲਤਾ ਪ੍ਰਾਪਤ ਨਹੀਂ ਹੁੰਦੀ। ਫਿਰ ਜੋ ਅਸੀਂ ਤੁਹਾਨੂੰ ਉਪਾਅ ਦੱਸਣ ਵਾਲੇ ਹਾਂ, ਤੁਸੀਂ ਇਹਨਾਂ ਵਿੱਚੋਂ ਕੋਈ ਇੱਕ ਉਪਾਅ ਜੇਕਰ ਕਰ ਲੈਂਦੇ ਹੋ, ਫਿਰ ਬਹੁਤ ਹੀ ਜ਼ਿਆਦਾ ਤੁਹਾਨੂੰ ਫਾਇਦਾ ਹੋ ਜਾਵੇਗਾ। ਸਭ ਤੋਂ ਪਹਿਲਾ ਉਪਾਅ, ਜੇਕਰ ਤੁਹਾਡੇ ਦੁਸ਼ਮਣ ਤੁਹਾਨੂੰ ਨੁਕਸਾਨ ਪਹੁੰਚਾ ਰਹੇ ਹਨ, ਜੇਕਰ ਤੁਹਾਡਾ ਕੋਈ ਆਪਣਾ ਤੁਹਾਡੇ ਤੋਂ ਈਰਖਾ ਰੱਖਦਾ ਹੈ, ਤੁਸੀਂ ਕੀ ਕਰਨਾ ਹੈ? ਇੱਕ ਮੁੱਠੀ ਲਾਲ ਮਿਰਚਾਂ ਲੈਣੀਆਂ ਹਨ, ਉਹ ਸਾਬਤ ਹੋਣੀਆਂ ਚਾਹੀਦੀਆਂ ਹਨ, ਪੀਸੀਆਂ ਨਹੀਂ ਹੋਣੀਆਂ ਚਾਹੀਦੀਆਂ। ਇਹਨਾਂ ਸਾਬਤ ਮਿਰਚਾਂ ਨੂੰ ਤੁਸੀਂ ਪੀਸ ਲੈਣਾ ਹੈ। ਨਾਲ ਹੀ ਤੁਸੀਂ ਉਹਨਾਂ ਕਾਲੀਆਂ ਮਿਰਚਾਂ ਨੂੰ ਪੀਹ ਕੇ ਫਿਰ ਇਹ ਸਾਰੀ ਸਮੱਗਰੀ ਇੱਕ ਕਾਲੇ ਕੱਪੜੇ ਵਿੱਚ ਬੰਨ੍ਹ ਕੇ ਗਠੜੀ ਬਣਾ ਲੈਣੀ ਹੈ। ਵੇਖੋ ਸਾਧ ਸੰਗਤ ਜੀ, ਕਹਿਣ ਤੋਂ ਭਾਵ ਤੁਸੀਂ ਇੱਕ ਮੁੱਠੀ ਮਿਰਚਾਂ ਦੀ ਚੁੱਕਣੀ ਹੈ। ਜਿੰਨੀਆਂ ਵੀ ਤੁਹਾਡੀ ਮੁੱਠੀ ਦੇ ਵਿੱਚ ਮਿਰਚਾਂ ਆ ਜਾਂਦੀਆਂ ਹਨ, ਓਨੀਆਂ ਹੀ ਤੁਸੀਂ ਲੈ ਸਕਦੇ ਹੋ ਜਿੰਨੀਆਂ ਤੁਹਾਡੇ ਘਰ ਵਿੱਚ, ਜਿੰਨੀਆਂ ਵੀ ਇੱਕ ਮੁੱਠੀ ਵਿੱਚ ਤੁਹਾਡੇ ਆ ਜਾਣ। ਤੁਸੀਂ ਉਹ ਕਾਲੀਆਂ ਮਿਰਚਾਂ ਲੈਣੀਆਂ ਹਨ। ਇਹ ਸਾਰੀ ਹੀ ਸਮੱਗਰੀ ਨੂੰ ਵੀ ਤੁਸੀਂ ਇਕੱਠਾ ਕਰਕੇ ਲਾਲ ਮਿਰਚਾਂ ਤੇ ਕਾਲੀ ਮਿਰਚਾਂ ਨੂੰ ਲਾਲ ਕੱਪੜੇ ਵਿੱਚ ਬੰਨ੍ਹ ਲੈਣਾ ਹੈ।
ਇੱਕ ਪੋਟਲੀ ਜਿਹੀ ਬਣਾ ਲੈਣੀ ਹੈ। ਬੁੱਧਵਾਰ ਜਾਂ ਸ਼ਨੀਵਾਰ ਦੇ ਦਿਨ ਤੁਸੀਂ ਮਿਰਚਾਂ ਦਾ ਉਪਾਅ ਆਪਣੇ ਪਰਿਵਾਰ ਦੇ ਉੱਪਰੋਂ ਦੀ ਵਾਰ ਕੇ ਕਿਸੇ ਵਗਦੇ ਪਾਣੀ ਵਿੱਚ ਰਾਤ ਨੂੰ ਵਹਾ ਦੇਣਾ ਹੈ। ਜੋ ਜੋ ਵੀ ਤੁਹਾਡੇ ਦੁਸ਼ਮਣ ਹੋਣਗੇ, ਜੋ ਵੀ ਤੁਹਾਡੇ ਤੋਂ ਜਲਣ ਕਰਦੇ ਹੋਣਗੇ, ਫਿਰ ਉਹਨਾਂ ਦੀ ਸਾਰੀ ਬੁਰੀ ਨਜ਼ਰ ਉਹਨਾਂ ਦੇ ਕੋਲ ਹੀ ਵਾਪਸ ਚਲੀ ਜਾਵੇਗੀ। ਜੇ ਕੋਈ ਤੁਹਾਨੂੰ ਜਿੰਨਾ ਵੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਕੋਈ ਵੀ ਤੁਹਾਡਾ ਵਾਲ ਵਿੰਗਾ ਨਹੀਂ ਕਰ ਸਕਦਾ। ਤੁਸੀਂ ਇਹ ਉਪਾਅ ਅੱਜ ਬੁੱਧਵਾਰ ਦੀ ਰਾਤ ਜਾਂ ਸ਼ਨੀਵਾਰ ਦੇ ਦਿਨ ਹੀ ਕਰਨਾ ਹੈ ਤੇ ਜਾਂ ਫਿਰ ਇਹ ਦੂਸਰਾ ਉਪਾਅ ਜਿਹੜਾ ਤੁਹਾਡੇ ਨਾਲ ਸਾਂਝਾ ਕਰਨ ਵਾਲੇ ਹਾਂ। ਸਾਡੇ ਘਰ ਦਾ ਬੱਚਾ ਕਿਸੇ ਚੰਗੇ ਕੰਮ ਦੇ ਲਈ ਜੇਕਰ ਕਿਧਰੇ ਚੱਲਿਆ ਹੋਵੇ, ਉਹ ਆਪਣਾ ਇਮਤਿਹਾਨ ਦੇਣ ਲਈ ਹੀ ਚੱਲਿਆ ਹੋਵੇ ਜਾਂ ਨੌਕਰੀ ਤੇ ਚੱਲਿਆ ਹੋਵੇ ਜਾਂ ਫਿਰ ਕੋਈ ਜ਼ਰੂਰੀ ਕੰਮ ਦੇ ਲਈ ਜਾ ਰਿਹਾ ਹੋਵੇ, ਮੁੱਖ ਦਰਵਾਜ਼ੇ ਦੀ ਦਹਲੀਜ਼ ਦੇ ਉੱਪਰ 5 ਮਿਰਚਾਂ ਤੁਸੀਂ ਰੱਖ ਦੇਣੀਆਂ ਹਨ। ਉਹ ਇਨਸਾਨ ਆਪਣੇ ਪੈਰਾਂ ਦੇ ਨਾਲ ਉਹਨਾਂ ਮਿਰਚਾਂ ਨੂੰ ਮਸਲ ਕੇ ਉਸਨੇ ਲੰਘ ਜਾਣਾ ਹੈ। ਜਿਹੜਾ ਵੀ ਤੁਸੀਂ ਉਪਾਅ ਕਰ ਲੈਂਦੇ ਹੋ, ਤੁਹਾਡਾ ਹਰ ਕੰਮ ਵਧੀਆ ਤਰੀਕੇ ਨਾਲ ਨੇਪਰੇ ਚੜ੍ਹ ਜਾਵੇਗਾ। ਕੋਈ ਮਾੜੀ ਬੁਰੀ ਨਜ਼ਰ ਤੁਹਾਡਾ ਰਸਤਾ ਨਹੀਂ ਕੱਟ ਸਕਦੀ। ਜਿਨ੍ਹਾਂ ਦੇ ਵੀ ਕੰਮਾਂ ਦੇ ਵਿੱਚ ਵਾਰ-ਵਾਰ ਵਿਘਨ ਪੈ ਰਿਹਾ ਹੈ, ਉਹ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਸਿਰਹਾਣੇ ਇੱਕ ਗਲਾਸ ਪਾਣੀ ਦਾ ਰੱਖਣ, ਉਸ ਦੇ ਵਿੱਚ ਇੱਕ ਬੀਜ ਲਾਲ ਮਿਰਚਾਂ ਦੇ ਦਾਣੇ ਪਾ ਦੇਣ। ਸਵੇਰੇ ਉੱਠਦਿਆਂ ਸਾਰ ਆਪਣੇ ਖੱਬੇ ਹੱਥ ਨਾਲ ਉਹ ਪਾਣੀ ਆਪਣੇ ਹੀ ਉੱਪਰੋਂ ਵਾਰ ਕੇ ਘਰ ਦੇ ਬਾਹਰ ਸੁੱਟ ਦੇਣਾ ਹੈ। ਇਸ ਨਾਲ ਤੁਹਾਡੇ ਤੋਂ ਮਾੜੀ ਸ਼ਕਤੀ, ਹਰ ਤਰ੍ਹਾਂ ਦੀ ਨੈਗੇਟਿਵ ਊਰਜਾ ਦਾ ਪ੍ਰਭਾਵ ਖਤਮ ਹੋ ਜਾਵੇਗਾ। ਜਿਹੜੇ ਲੋਕ ਹਰ ਵੇਲੇ ਚਿੰਤਾ ਕਰਦੇ ਰਹਿੰਦੇ ਹਨ ਜਾਂ ਫਿਰ ਕਹਿ ਲਓ ਜਿਨ੍ਹਾਂ ਦਾ ਹਰ ਵੇਲੇ ਦਿਲ ਕਿਸੇ ਨਾ ਕਿਸੇ ਗੱਲ ਤੋਂ ਘਬਰਾਉਂਦਾ ਰਹਿੰਦਾ ਹੈ, ਫਿਰ ਉਹਨਾਂ ਦਾ ਜਿਹੜਾ ਮਨ ਹੈ ਸ਼ਾਂਤ ਹੋਣਾ ਸ਼ੁਰੂ ਹੋ ਜਾਵੇਗਾ। ਤੁਹਾਡੇ ਘਰ ਵਿੱਚ ਜੇਕਰ ਧਨ ਨਹੀਂ ਟਿਕਦਾ, ਪੈਸਾ ਨਹੀਂ ਟਿਕਦਾ, ਤੁਸੀਂ ਥੋੜ੍ਹੇ ਬਹੁਤ ਵੀ ਜੋ ਕਮਾਉਂਦੇ ਹੋ ਤੁਹਾਡੇ ਹੱਥਾਂ ਵਿੱਚੋਂ ਨਿਕਲ ਜਾਂਦੇ ਹਨ, ਫਿਰ ਤੁਸੀਂ ਇਹ ਲਾਲ ਮਿਰਚਾਂ ਦਾ ਉਪਾਅ ਕਰ ਸਕਦੇ ਹੋ। ਸੰਗਤ ਜੀ, ਤੁਸੀਂ ਕੀ ਕਰਨਾ ਹੈ, 7 ਲਾਲ ਮਿਰਚਾਂ ਨੂੰ ਕੱਪੜੇ ਵਿੱਚ ਬੰਨ੍ਹ ਲੈਣਾ ਹੈ। ਉਸ ਗਠੜੀ ਨੂੰ ਤੁਸੀਂ ਆਪਣੇ ਘਰ ਦੀ ਤਿਜੋਰੀ ਵਿੱਚ ਰੱਖ ਦੇਣਾ ਹੈ। ਜਿੱਥੇ ਵੀ ਤੁਹਾਡਾ ਪੈਸਾ ਰੱਖਿਆ ਹੁੰਦਾ ਹੈ ਉੱਥੇ ਰੱਖ ਸਕਦੇ ਹੋ। ਹਫ਼ਤੇ ਵਿੱਚ ਇਹ ਲਾਲ ਮਿਰਚਾਂ ਤੁਸੀਂ ਮਚਾ ਦੇਣੀਆਂ ਹਨ, ਭਾਵ ਕਿ ਉਸ ਜਗ੍ਹਾ ਤੁਸੀਂ ਨਵੀਆਂ 7 ਲਾਲ ਮਿਰਚਾਂ ਰੱਖਣੀਆਂ ਹਨ, ਉਸ ਪੋਟਲੀ ਦੇ ਵਿੱਚ, ਤਿਜੋਰੀ ਵਿੱਚ ਫਿਰ ਰੱਖਣੀਆਂ ਹਨ। ਇਹ ਉਪਾਅ ਤੁਹਾਡੇ ਪੈਸੇ ਨੂੰ ਖਿੱਚਣ ਦਾ ਕੰਮ ਕਰੇਗਾ। ਇਹ ਉਪਾਅ ਤੁਹਾਡੇ ਲਈ ਪੈਸੇ ਨੂੰ ਖਿੱਚਣ ਦਾ ਨਵਾਂ ਰਸਤਾ ਲੱਭ ਲਵੇਗਾ, ਨਵੇਂ-ਨਵੇਂ ਪੈਸੇ ਕਮਾਉਣ ਦੇ ਰਸਤੇ ਖੋਲ੍ਹੇਗਾ। ਜੇਕਰ ਘਰ ਵਿੱਚ ਕਿਸੇ ਨੇ ਕੁਝ ਕੀਤੇ ਕਰਵਾਏ ਦਾ ਅਸਰ ਤੁਹਾਨੂੰ ਲੱਗਦਾ ਹੈ, ਕੋਈ ਸ਼ੱਕ ਹੈ, ਤੁਹਾਡੇ ਘਰ ਦੀ ਕੋਈ ਮਾੜੀ ਸ਼ਕਤੀ ਜੇਕਰ ਪਹਿਰਾ ਦੇ ਰਹੀ ਹੈ, ਫਿਰ ਤੁਹਾਡੇ ਘਰ ਵਿੱਚ ਅਜਿਹੀ ਚੀਜ਼ ਜੋ ਕੰਮਾਂ ਵਿੱਚ ਵਿਘਨ ਪਾ ਰਹੀ ਹੁੰਦੀ ਹੈ, ਫਿਰ ਤੁਸੀਂ ਕੀ ਕਰਨਾ ਹੈ, ਸ਼ਨੀਵਾਰ ਦੇ ਦਿਨ 7 ਲਾਲ ਮਿਰਚਾਂ ਲੈਣੀਆਂ ਹਨ। ਇਹਨਾਂ 7 ਲਾਲ ਮਿਰਚਾਂ ਦੇ ਵਿੱਚ ਸਰ੍ਹੋਂ ਦੇ ਦਾਣੇ ਪਾ ਦੇਣੇ ਹਨ। ਫਿਰ ਉਸ ਵਿੱਚ ਤੁਸੀਂ 2 ਟੁਕੜੇ ਕਪੂਰ ਦੇ ਪਾਉਣੇ ਹਨ। ਜਿਸ 'ਤੇ ਵੀ ਤੁਹਾਨੂੰ ਸ਼ੱਕ ਪੈਂਦਾ ਹੈ ਉਸ ਵਿਅਕਤੀ ਦਾ ਤੁਸੀਂ ਨਾਮ ਲੈਣਾ ਹੈ। ਉਸ ਇਨਸਾਨ 'ਤੇ ਮਾੜੀ ਨਿਗਾਹ ਤੁਹਾਡੇ ਵੱਲ ਜੇਕਰ ਉਹ ਰੱਖਦਾ ਹੋਵੇ, ਫਿਰ ਉਸ ਵਿਅਕਤੀ ਦਾ ਨਾਮ ਲੈ ਕੇ ਘਰ ਦੇ ਵਿਹੜੇ ਵਿੱਚ ਇੱਕ ਪਾਥੀ ਦੇ ਨਾਲ ਉਸ ਸਮਾਨ ਨੂੰ ਧੁਖਾ ਦੇਣਾ ਹੈ।
ਉਸ ਉੱਪਰ ਸਾਰੀ ਸਮੱਗਰੀ ਮਚਾ ਦੇਣੀ ਹੈ। ਹਰ ਪ੍ਰਕਾਰ ਦੇ ਕੀਤੇ ਕਰਾਏ ਦਾ ਅਸਰ ਖਤਮ ਹੋ ਜਾਵੇਗਾ। ਜਿੰਨੀ ਵੀ ਘਰ ਵਿੱਚ ਨੈਗੇਟਿਵ ਊਰਜਾ ਹੋਵੇਗੀ, ਹਮੇਸ਼ਾ ਲਈ ਖਤਮ ਹੋ ਜਾਵੇਗੀ। ਸੋ ਸਾਧ ਸੰਗਤ ਜੀ, ਇਸ ਤਰੀਕੇ ਨਾਲ ਤੁਸੀਂ ਇਹ ਲਾਲ ਮਿਰਚਾਂ ਦੇ ਉਪਾਅ ਕਰ ਲੈਣੇ ਹਨ, ਤਾਂ ਵੇਖਿਓ ਤੁਹਾਨੂੰ ਕਿੰਨਾ ਜ਼ਿਆਦਾ ਫਾਇਦਾ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।